ਜਿਸ ਵੀ ਗੁਰੂ ਪਿਆਰੇ ਨੇ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਨਾਲ ਇੱਕ ਮਨ ਹੋ ਕੇ ਗੁਰੂ ਸਾਹਿਬ ਦਾ ਨਾਮ ਜਪਿਆ, ਪਰਮੇਸ਼ਰ ਨਾਮ ਜਪਿਆ, ਉਹਦੇ ਹਿਰਦੇ ਭਾਈ ਸੁਖ ਵਸਦਾ ਹੈ, ਉਹਦੇ ਘਰ ਵਿੱਚ ਵੀ ਆਨੰਦ ਬਣਦਾ ਹੈ ਤੇ ਸਾਰੀਆਂ ਰੁਕਾਵਟਾਂ ਉਹ ਦੂਰ ਹੋ ਜਾਂਦੀਆਂ ਨੇ ਤੇ ਪ੍ਰਮਾਤਮਾ ਦੀ ਕਿਰਪਾ ਬਹੁਤ ਬਣਦੀ ਹੈ ਜੀ। ਬਚਨ ਗੁਰੂ ਸਾਹਿਬਾਂ ਦੇ, ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਪਾਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਨਾਮ ਰੂਪੀ ਧਨ ਬਖਸ਼ਣ, ਸਭ ਦੇ ਘਰਾਂ ਸੁਖ ਸ਼ਾਂਤੀ ਤੇ ਨਾਮ ਦੀ ਦਾਤ ਬਖਸ਼ਣ ਜੀ। ਵਾਹਿਗੁਰੂ।